ਸਰ ਜਿਹੜੇ ਯੋਗ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤਾ ਗਿਆ 3 ਜਨਾਂ ਜਾਬਤ ਸੀ ਉਹਦੇ ਬਾਰੇ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਯੋਗ ਨਸ਼ਿਆਂ ਦਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਉਹ ਡੀਜੀ ਸਾਹਿਬ ਵੱਲੋਂ ਜਿਹੜਾ ਕੀਤਾ ਗਿਆ ਪਈ ਪੰਜਾਬ ਵਿੱਚ ਨਸ਼ਾ ਖਤਮ ਕਰਨਾ ਇਸ ਲੜੀ ਦੇ ਤਹਿਤ ਜ਼ਿਲ੍ਹਾ ਹਿਆਰਪੁਰ ਵਿੱਚੋਂ ਲਗਾਤਾਰ ਹਾਰਡਵਰਕ ਕਰਕੇ ਹੁਣ ਤੱਕ ਜਿਹੜੀਆਂ 204 ਤਕਰੀਬਨ ਐਫਆਈਆਰ 128 ਐਫਆਈਆਰ ਦਰਜ ਕਰ ਦਿੱਤੀਆਂ ਤੇ 204 ਬੰਦੇ ਇਹਦੇ ਵਿੱਚ ਅਰੈਸਟ ਕਰ ਲਿਆ ਔਰ ਉਹਨਾਂ ਤੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ ਡਰੱਗ ਮਨੀ ਬਰਾਬਰ ਕਰਕੇ ਤੇ ਉਹਨਾਂ ਨੂੰ ਜਿਹੜਾ ਜ਼ਿਲ੍ਹਾ ਵਿੱਚ ਭੇਜਿਆ ਗਿਆ ਹੈਗਾ ਇਹਦੇ ਤੇ ਲਗਾਤਾਰ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਡੇਲੀ ਦੀ ਡੇਲੀ ਸੀਨੀਅਰ ਅਫਸਰਾਂ ਵੱਲੋਂ ਸਾਡੇ ਵੱਲੋਂ ਵੀ ਸਾਰੇ ਹੀ ਮਤਲਬ ਜਿਹੜਾ ਹਿਆਰਪੁਰ ਪੁਲਿਸ ਵੱਲੋਂ ਲਗਾਤਾਰ ਜਿਹੜਾ ਇਹਦੇ ਤੇ ਵਰਕ ਕੀਤਾ ਜਾ ਰਿਹਾ ਸਮਗਲਰਾਂ ਦੀਆਂ ਜੋ ਸਾਨੂੰ ਪਬਲਿਕ ਤੋਂ ਇਨਪੁਟ ਆਉਂਦੀ ਆ ਜਾਂ ਸਾਨੂੰ ਸੇ ਪੰਜਾਬ ਦੇ ਉੱਤੋਂ ਜੇ ਕੋਈ ਪਾਦਨਦਾ ਤਾਂ ਉਹਦੇ ਤੋਂ ਇਨਪੁਟ ਆਉਂਦੀ ਆ ਉਦੇ ਆਧਾਰ ਦੇ ਉੱਤੇ ਅਸੀਂ ਉਹਨਾਂ ਤੇ ਲਗਾਤਾਰ ਜਿਹੜੀ ਕਾਰਵਾਈ ਕਰ ਰਹੇ ਹਾਂ ਜਿਵੇਂ ਕਿ ਕਈਆਂ ਲੋਕਾਂ ਨੂੰ ਪਹਿਲਾਂ ਇਹ ਲੱਗਦਾ ਹੈਗਾ ਕਿ ਸਾਡੀ ਜਿਹੜੀ ਆਇਡੈਂਟੀਟੀ ਹੈ ਜਿਹੜੀ ਪੰਜਾਬ ਪੁਲਿਸ ਜਿਹੜੀ ਦੱਸ ਦਿੰਦੀ ਆ ਇਹਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਉਹਨਾਂ ਵੱਲੋਂ ਇੱਕ ਜਿਹੜਾ WhatsApp ਗਰੁੱਪ ਜਾਰੀ ਕੀਤਾ ਹੈਗਾ ਜਿਹਦਾ ਨੰਬਰ ਹੈਗਾ 97799 00200 ਇਹਦੇ ਉੱਤੇ ਤੁਸੀਂ ਕਿਸੇ ਵੀ ਸਮੱਗਲਰ ਬਾਰੇ ਜੇ ਕੋਈ ਵਿਅਕਤੀ ਜਿਹੜਾ ਵੱਡੇ ਪੱਧਰ ਦਾ ਜਾਂ ਕਿਸੇ ਵੀ ਲੈਵਲ ਦਾ ਇਹਦੇ ਤੇ ਤੁਸੀਂ ਆਪਣੀ ਜਿਹੜੀ ਆ ਕੰਪਲੇਂਟ ਕਰ ਸਕਦੇ ਆ ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਗੁਪਤ ਰੱਖੀ ਜਾਂਦੀ ਆ ਜਿਹੜੀ ਸਾਡੇ ਡਿਸਟ੍ਰਿਕਟ ਵਾਈਜ਼ ਬਣ ਕੇ ਉਹ ਮਾਰਕ ਹੋ ਜਾਂਦੀ ਆ ਇਹਦੇ ਤੇ ਅਸੀਂ ਵਰਕ ਕਰਦੇ ਜਿਹੜੀਆਂ ਇਹਦੇ ਉੱਤੇ ਵੀ ਹੁਣ ਤੱਕ ਜਿਹੜੀਆਂ ਸ਼ਿਕਾਇਤਾਂ ਆਈਆਂ ਤਕਰੀਬਨ ਅਸੀਂ 4 ਦੇ ਤਰੀ ਪਰਚੇ 6 ਪੰਜਾਬ ਦੇ ਵਿੱਚ ਜਿਹੜੀ ਆਇਡੈਂਟੀਟੀ ਗੁਪਤ ਰਹੀ ਉਹਦੇ ਉੱਤੇ ਵੀ ਅਸੀਂ ਕਾਰਵਾਈ ਕਰ ਰਹੇ ਆ ਮੈਂ ਪਬਲਿਕ ਨੂੰ ਇਹੀ ਅਪੀਲ ਕਰਦਾ ਆ ਕਿ ਜਿਹੜਾ ਜਿੰਨਾ ਚਿਰ ਤੁਸੀਂ ਮੁਹੱਲੇਦਾਰ ਕਮੇਟੀ ਪ੍ਰਧਾਨ ਜਾਂ ਸਰਪੰਚ ਪੰਚ ਮੋਤਵਾਰ ਬੰਦੇ ਜਾਂ ਜਿਹੜੇ ਹੋਰ ਵਿਅਕਤੀ ਹੈਗੇ ਆ ਉਹ ਲਗਾਤਾਰ ਪੁਲਿਸ ਦੇ ਨਾਲ ਜਿਹੜਾ ਸੰਪਰਕ ਕਰਕੇ ਉਹਦੇ ਬਾਰੇ ਵੱਧ ਤੋਂ ਵੱਧ ਸਾਨੂੰ ਜਿਹੜੀ ਜਾਣਕਾਰੀ ਦੇਣ ਅਸੀਂ ਤੁਹਾਨੂੰ ਛੋਟੀ ਦਵਾਉਣੀ ਆ ਕਿ ਅਸੀਂ ਤਕਰੀਬਨ ਹਾਰਡਵਰਕ ਦੇ ਨਾਲ ਲਗਾਤਾਰ ਕੰਮ ਕਰਦੇ ਹੋਏ ਅਸੀਂ ਤੁਹਾਡੀ ਜੋ ਵੀ ਤੁਸੀਂ ਮਿਹਨਤ ਨਾਲ ਸਾਨੂੰ ਉਹਨਾਂ ਦੀ ਇਨਪੁਟ ਦਿੱਤੀ ਆ ਅਸੀਂ ਉਹਨੂੰ ਐਫ ਆਈ ਆਰ ਦਰਜਿਕ ਕਰਾਂਗੇ ਅਗਰ ਕੋਈ ਵਿਅਕਤੀ ਜਿਹੜਾ ਕੋਈ ਸਾਡਾ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ੇ ਛੱਡਣਾ ਚਾਹੁੰਦਾ ਆ ਤੇ ਉਹਦੇ ਵੱਲੋਂ ਸਾਡੇ ਵੱਲੋਂ ਜਿਹੜੇ ਡਾਇਰੈਕਸ਼ਨ ਸੈਂਟਰ ਜਿਹੜੇ ਬਣਾਏ ਗਏ ਹੈਗੇ ਸਿਵਲ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਵੀ ਅਲੱਗ ਤੌਰ ਤੇ ਲੱਗਾ ਹਾਇਆ ਉੱਥੇ ਅਸੀਂ ਉਹਨਾਂ ਨੂੰ ਹੁਣ ਤੱਕ ਤਕਰੀਬਨ 20 ਤੋਂ 25 ਦੇ ਨੌਜਵਾਨ ਜਿਹੜੇ ਭਰਤੀ ਕਰਾ ਚੁੱਕੇ ਆ ਅਗਰ ਕੋਈ ਹੋਰ ਵੀ ਨਸ਼ਾ ਛੱਡਣਾ ਚਾਹੁੰਦਾ ਆ ਤੇ ਸਾਡੀ ਉਹਨਾਂ ਨੂੰ ਬੇਨਤੀ ਆ ਕਿ ਸਾਡੇ ਨਾਲ ਸੰਪਰਕ ਕਰੋ ਆਪਣੇ ਮੁਹੱਲੇ ਦੇ ਨਾਲ ਆਪਣੇ ਮੋਤਵਾਰ ਵਿਅਕਤੀਆਂ ਦੇ ਨਾਲ ਕਰ ਲਓ ਜੇ ਤੁਹਾਨੂੰ ਸਿੱਧੇ ਤੌਰ ਤੇ ਪੁਲਿਸ ਦੇ ਨਾਲ ਕੋਈ ਤੁਹਾਨੂੰ ਕੋਈ ਲੱਗਦਾ ਇੱਕ ਡਰ ਲੱਗਦਾ ਆ ਤੇ ਅਸੀਂ ਉਹਨਾਂ ਨੂੰ ਜਿਹੜਾ ਨੌਜਵਾਨ ਪੀੜ੍ਹੀ ਨੂੰ ਅਸੀਂ ਉਹਨਾਂ ਨੂੰ ਜਿਹੜਾ ਡੀਡਿਕਸ਼ਨ ਸੈਂਟਰ ਦੇ ਵਿੱਚ ਜਮਾ ਕਰਾ ਕੇ ਉਸ ਤੋਂ ਬਾਅਦ ਰੀਜੈਪਟੇਸ਼ਨ ਸੈਂਟਰ ਦੇ ਵਿੱਚ ਜਿਹਦੇ ਵਿੱਚ ਸਰਕਾਰ ਨੇ ਪੰਜਾਬ ਸਰਕਾਰ ਵੱਲੋਂ ਕਿਤੇ ਦੇ ਵੀ ਜਿਹੜਾ ਉਹਨਾਂ ਨੂੰ ਸਿਖਾਉਣ ਲਈ ਵੱਖ-ਵੱਖ ਕਿਤੇ ਦੇ ਵੀ ਜਿਹੜੇ ਉਹਦੇ ਉੱਤੇ ਜਿਹੜੇ ਮਾਰ ਉੱਤੇ ਸਥਾਪਿਤ ਕੀਤੇ ਆ ਤਾਂ ਕਿ ਨੌਜਵਾਨ ਜਿਹੜਾ ਨਸ਼ਿਆਂ ਨੂੰ ਛੱਡ ਕੇ ਆਪਣਾ ਜਿਹੜਾ ਰੋਜ਼ਗਾਰ ਦੇ ਵਿੱਚ ਵੀ ਜਿਹੜਾ ਦੁਆਰਾ ਆਪਣਾ ਕੰਮਕਾਜ ਕਰ ਸਕੇ ਤੇ ਆਪਣੀ ਫੈਮਲੀ ਦਾ ਪਾਲਣ ਕਰ ਸਕੇ ਅਜੇ ਵੀ ਸਰ ਕੁਝ ਨਛਾ ਪਸਕਰ ਜਾਂ ਛੋਟੇ ਸਪਲਾਇਰ ਗੁਪਤ ਰੂਪ ਦੇ ਵਿੱਚ ਅਜੇ ਵੀ ਧੰਦਾ ਇਹ ਕਰਦੇ ਪਏ ਆ ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ ਸਭ ਤੋਂ ਪਹਿਲਾਂ ਤਾਂ ਮੇਰੀ ਇਹਦੇ ਵਿੱਚ ਬੇਨਤੀ ਆ ਕਿ ਜੇ ਜੇਸ ਏਰੀਆ ਦੇ ਵਿੱਚ ਕੋਈ ਇਦਾਂ ਦੇ ਜਿਹੜੀ ਚੀਜ਼ ਹੈਗੇ ਆ ਇਦਾਂ ਦੇ ਜਿਹੜੇ ਗੱਦੇ ਵਿਅਕਤੀ ਆ ਉਹਨਾਂ ਦੇ ਬਾਰੇ ਤੁਸੀਂ ਜਿਹੜਾ ਸਾਡੇ ਸੇ ਪੰਜਾਬ ਦੇ ਉੱਤੇ ਪੁਲਿਸ ਨੂੰ ਦੱਸੋ ਪਬਲਿਕ ਦੀ ਇਨਫੋਰਮੇਸ਼ਨ ਤੋਂ ਬਿਨਾਂ ਜਿਹੜਾ ਆ ਉਹ ਕੁਝ ਵੀ ਨਹੀਂ ਕੀਤਾ ਜਾ ਸਕਦਾ ਜੀ ਮੈਂ ਮਹੱਲੇ ਪਿੰਡੂ ਤੋਂ ਉੱਤੇ ਰਹਿਣ ਵਾਲਾ ਆ ਜਾਂ ਆਪਾਂ ਮਹੱਲੇ ਤੋਂ ਉੱਤੇ ਤੇ ਮੇਰੀ ਵੀ ਉਨੀ ਹੀ ਜ਼ਿੰਮੇਵਾਰੀ ਬਣਦੀ ਹੈਗੀ ਆ ਜਿੰਨੀ ਕਿ ਪੁਲਿਸ ਪ੍ਰਸ਼ਾਸਨ ਦੀ ਕਿ ਅਸੀਂ ਆਪਣੇ ਮਹੱਲੇ ਵਿੱਚੋਂ ਆਪਣੇ ਏਰੀਏ ਵਿੱਚੋਂ ਇਦਾਂ ਦੇ ਬੰਦਿਆਂ ਦੇ ਜਿਹੜੀ ਜਾਣਕਾਰੀ ਦਈਏ ਤਾਂ ਕਿ ਜਿਹੜਾ ਅਸੀਂ ਲਗਾਤਾਰ ਉੱਤੇ ਵਰਕ ਕਰਕੇ ਉਹਨੂੰ ਅਸੀਂ ਜਿਹੜੀ ਆ ਪਰਚਾ ਦਰਜ ਕਰਕੇ ਤੇ ਉਹਨੂੰ ਸਲਾਖਾ ਪਿੱਛੇ ਕਰੀਏ ਕੀ ਜਿਹੜਾ ਤੁਹਾਨੂੰ ਜਾਣਕਾਰੀ ਕਿਸੇ ਦੀ ਤਸਕਰੀ ਦੰਦਾ ਕੀ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਬਿਲਕੁਲ ਪੂਰਾ ਗੁਪਤ ਰੱਖਿਆ ਜਾਂਦਾ ਜੀ ਸਾਡੇ ਕੋਲ 100% ਗਰੰਟੀ ਹੈ ਜੀ ਕੋਈ ਵੀ ਵਿਅਕਤੀ ਕਿਸੇ ਵਿਅਕਤੀ ਬਾਰੇ ਜਾਣਕਾਰੀ ਦਿੰਦਾ ਹੈਗਾ ਤਾਂ ਉਹਦਾ ਬਿਲਕੁਲ ਜਿਹੜਾ ਨਾਮ ਗੁਪਤ ਰੱਖਿਆ ਜਾਵੇ ਕੋਈ ਵੀ ਉਹਦੀ ਆਈਡੈਂਟੀ ਜਾਰ ਨਹੀਂ ਕੀਤੀ ਜਾਵੇ ਸੈਕੰਡ ਥਿੰਗ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਦਾ ਹਾਂ ਕਿ ਅਗਰ ਨਸ਼ਾ ਤਸ਼ਕਰ ਦੇ ਵਿੱਚ ਬਾਲਿਆਂ ਵੱਲੋਂ ਜਿਹੜੀਆਂ ਕੋਈ ਆਪਣੀ ਅਚਲ ਅਚਲ ਜਾਇਦਾਦ ਜਿਹੜੀ ਬਣਾਈ ਹੈਗੀ ਆ ਉਹਦੇ ਬਾਰੇ ਵੀ ਸਾਨੂੰ ਜੜੀ ਲਗਾਤਾਰ ਉਹਦੀ ਜਾਣਕਾਰੀ ਦੇਣ ਹੁਣ ਤੱਕ ਡਿਸਟ੍ਰਿਕਟ ਹਿਸ਼ਾਰਪੁਰ ਵੱਲੋਂ ਤਕਰੀਬਨ 25 ਕਰੋੜ ਦੀ ਅਸੀਂ ਜਿਹੜੀ ਆ ਉਹਨਾਂ ਦੀ ਜੜੀ 63F ਜਿਹੜੀ ਐਨਡੀਪੀਐਸ ਦੇ ਵਿੱਚ ਪ੍ਰੋਵੀਜ਼ਨ ਆ ਉਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫੋਰ ਫੀਚ ਕਰਾ ਰਹੇ ਹਾਂ ਔਰ ਸਾਡੀ ਪਾਈਪਲਾਈਨ ਦੇ ਵਿੱਚ ਤਕਰੀਬਨ ਹੁਣੇ ਹੋਰ ਵੀ ਆਇਡੈਂਟੀਫਾਈ ਪ੍ਰਾਪਰਟੀਆਂ ਕੀਤੀਆਂ ਜੋ ਕਿ ਪਬਲਿਕ ਦੇ ਸਹਿਯੋਗ ਨਾਲ ਸਾਨੂੰ ਇਨਫਰਮੇਸ਼ਨ ਹਾਸਲ ਹੋਈ ਆ ਉਹ ਸਾਡੀ ਪਾਈਪਲਾਈਨ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਥਾ ਟੈਪ ਦੇ ਉੱਤੇ ਫ੍ਰੀਜ਼ ਕਰਾਵਾਂਗੇ ਕੋਈ ਵੀ ਇਦਾਂ ਦੀ ਕੋਈ ਜਾਣਕਾਰੀ ਹੈ ਜੀ ਬਿਨਾ ਹਚਕਾਰ ਦੇ ਉੱਤੇ ਤੁਸੀਂ ਸੇਪ ਪੰਜਾਬ ਦੇ ਉੱਤੇ ਜਾਂ ਪੁਲਿਸ ਦੇ ਨਾਲ ਸਾਡੇ ਨਾਲ ਵੀ ਜਿਹੜੀ ਸਾਂਝਾ ਕਰ ਸਕਦੇ ਹੋ ਤਾਂ ਕਿ ਅਸੀਂ ਜਿਹੜਾ ਇਹ ਸਮਾਜ ਨੂੰ ਜਿਹੜਾ ਨੌਜਵਾਨ ਪੀੜੀ ਨੂੰ ਜਿਹੜਾ ਕੋਹ ਰੋਪੀ ਜਿਹੜਾ ਸਾਡਾ ਲੱਗਾ ਹੋਇਆ ਇਹਨੂੰ ਅਸੀਂ ਠਾਕੇ ਤੇ ਸਹੀ ਮੁੱਖ ਧਾਰਾ ਵਿੱਚ ਲਿਆ ਸਕੀਏ ਇੱਕ ਵਾਰੀ ਸਭ ਨੰਬਰ ਆਪਣਾ ਜਿਹੜਾ ਵਟਸਐਪ ਦਾ ਹੈਗਾ ਫਿਰ ਬੀਵ ਕਰਦੇ ਹਾਂ ਇੱਕ ਵਾਰੀ ਇਹਦਾ ਨੰਬਰ ਹੈ ਜੀ ਵਟਸਐਪ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ 97791 00200 ਪੰਜਾਬੀ ਵਿੱਚ ਵੀ ਮੈਂ ਰਿਪੀਟ ਕਰ ਦਿੰਦਾ 9779 00200 ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਮੈਂ ਨੌਜਵਾਨ ਪੀੜੀ ਨੂੰ ਮੁਕਤ ਤੌਰ ਤੇ ਇਹ ਕਹਿਣਾ ਚਾਹੁੰਦਾ ਹਾਂ ਕਿ ਮਾਪੇ ਨੇ ਬੜੀਆਂ ਆਸਾਂ ਦੇ ਨਾਲ ਬੜੀਆਂ ਮਰਾਦਾਂ ਦੇ ਨਾਲ ਪਰਮਾਤਮਾ ਕੋ ਤੁਹਾਨੂੰ ਮੰਗ ਕੇ ਲਿਆ ਜਿਹੜਾ ਆਪਾਂ ਨਸ਼ਿਆਂ ਦੇ ਵਿੱਚ ਗਰਖ ਹੋ ਰਹੇ ਹਾਂ ਇਹੀ ਅਸੀਂ ਆਪਣਾ ਜਿਹੜਾ ਖੇਡਾਂ ਵਾਲੇ ਪਾਸੇ ਮੁਖ ਧਾਰਾ ਵਿੱਚ ਆਈਏ ਕਿਉਂਕਿ ਸਵੇਰੇ ਸ਼ਾਮ ਸਵੇਰੇ ਬੱਚਾ ਸਕੂਲ ਵਿੱਚ ਚਲੇ ਜਾਂਦਾ ਉਸ ਤੋਂ ਬਾਅਦ ਗਰਾਊਂਡ ਪਰ ਤੇ ਸ਼ਾਮ ਨੂੰ ਸਵੇਰੇ ਸ਼ਾਮ ਟਾਈਮ ਮਿਲਦਾ ਤੇ ਤੁਸੀਂ ਉਹੀ ਸਪੈਂਡ ਜਿਹੜਾ ਤੁਸੀਂ ਸ਼ਾਮ ਨੂੰ ਇੱਧਰ ਉੱਧਰ ਲੱਛਿਆਂ ਦੇ ਜਾਂ ਹੋਰ ਅਲੰਬਤਾਂ ਦੇ ਪਿੱਛੇ ਘੁੰਮਦੇ ਹੋ ਤੁਸੀਂ ਗਰਾਊਂਡਾਂ ਦੇ ਵਿੱਚ ਜਾਓ ਜਿਹਦੇ ਵਿੱਚ ਪੰਜਾਬ ਸਰਕਾਰ ਕੋਈ ਵਧੀਆ-ਵਧੀਆ ਉਪਰਾਲੇ ਕਰਕੇ ਸਪੋਰਟਸ ਜਿਹੜੀਆਂ ਉਹਦੀਆਂ ਫੈਸਿਲਿਟੀਆਂ ਤੁਹਾਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਜਿਵੇਂ ਕਿ ਵਾਲੀਬਾਲ ਆ ਸਭ ਤੋਂ ਘੱਟ ਖਰਚਾ ਉਸ ਗਰਾਊਂਡ ਦੇ ਉੱਦਾਂ ਛੋਟੀ ਜੀ ਗਰਾਊਂਡ ਬਣਦੀ ਆ ਨੈਟ ਲੱਗਦਾ ਵਾਲੀਬਾਲ ਜੇ ਕਿਸੇ ਨੂੰ ਸਹਯੋਗ ਦੀ ਲੋੜ ਆ ਪਿੱਛੇ ਜੇ ਅਸੀਂ ਵੱਖ-ਵੱਖ ਸ਼ਾਪੂ ਡਿਸਟ੍ਰਿਕਟ ਬੋਲੋ ਇਵੈਂਟ ਕਰਾ ਕੇ ਨੌਜਵਾਨਾਂ ਨੂੰ ਅਸੀਂ ਵਾਲੀਬਾਲ ਫੁੱਟਬਾਲ ਜਿਹਦੇ ਜਿਹੜੇ ਕਬੱਡੀ ਦੇ ਜਾ ਅਸੀਂ ਜੱਸੀਆਂ ਜਾਂ ਉਹਨਾਂ ਨੂੰ ਮੋਮੈਂਟਾਂ ਹੌਸਲਾ ਵਜਾਈ ਲਈ ਅਸੀਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਇਨਾਮ ਦਿੱਤੇ ਆ ਤੇ ਕਿਸੇ ਵੀ ਕਿਸਮ ਦੀ ਜਿਹੜੀ ਕਸਰ ਨਹੀਂ ਬੱਕਈ ਛੱਡੀ ਜਾਊਗੀ ਵੀ ਤੁਸੀਂ ਜਿਹੜਾ ਸਵੇਰੇ ਸ਼ਾਮ ਆਪਣਾ ਗਰਾਊਂਡਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਮਈਆ ਹੁਣ ਬਹੁਤ ਸਾਰੇ ਖੁੱਲ ਰਿਹਾ ਖੇਡ ਸਟੇਡੀਅਮ ਵੀ ਬਣ ਰਹੇ ਹੈਗੇ ਉੱਥੇ ਜਾ ਕੇ ਆਪਣਾ ਜਿਹੜਾ ਇੱਧਰ ਉੱਧਰ ਘੁੰਮਣ ਦੀ ਵਜਾਓ ਜਿਹੜਾ ਆਪਣਾ ਸਿਹਤ ਜਾ ਕੇ ਵਧੀਆ એનર્ਜੀ ਵੇਸਟ ਕਰੋ ਦੂਸਰੇ ਪਾਸੇ એનર્ਜੀ ਵੇਸਟ ਨਾ ਕਰੋ ਥੈਂਕ ਯੂ